ਵਕਤ ਅਸੀਂ ਮੌਜੂਦ ਹਾਂ ਪਿੰਡ ਬਸਤੀ ਕਿਸ਼ਨ ਸਿੰਘ ਤੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਅਸੀਂ ਘਰ ਦੇ ਉੱਤੇ ਮੌਜੂਦ ਹਾਂ। ਮਤਲਬ ਘਰਾਂ ਦੇ ਵਿੱਚ ਤੇੜਾਂ ਆ ਚੁੱਕੀਆਂ ਗਈਆਂ, ਜਿਹੜੇ ਪਸ਼ੂ ਆ ਉਹ ਮਾਤਾਵਾਂ ਇੱਥੋਂ ਦੱਸ ਰਹੀਆਂ ਵੀ ਸਾਰਿਆਂ ਦੇ ਪੈਰ ਖਰਾਬ ਹੋ ਚੁੱਕੇ ਆ। ਮਤਲਬ ਤੁਸੀਂ ਇੱਥੇ ਪੰਦਰਾਂ ਤੋਂ ਵੀਹ ਫੁੱਟ ਪਾਣੀ ਆ, ਤੁਸੀਂ ਦੇਖੋਗੇ ਦੂਰ ਦੂਰ ਤੱਕ। ਮਤਲਬ ਇਹ ਘਰ ਦੇ ਵਿੱਚ ਅੱਜ ਇਹਨਾਂ ਦਾ ਕਹਿਣਾ ਗਾ ਵੀ ਤੁਸੀਂ ਤੁਸੀਂ ਆਏ ਹੋ ਪਹਿਲੀ ਵਾਰ, ਮਤਲਬ ਵੀਹ ਦਿਨਾਂ ਬਾਅਦ ਇੱਥੇ ਕੋਈ ਆਇਆ, ਉਹ ਵੀ ਮਤਲਬ ਅਹ, ਸਾਨੂੰ ਵੀ ਮਨਜੋਤ ਬਾਈ ਹੋਣੇ ਲੈ ਕੇ ਆਏ ਆ ਜਿਹੜੇ ਬਾਬਾ ਦੀਪ ਸਿੰਘ ਸੁਸਾਇਟੀ ਤੋਂ ਨੇ, ਤੇ ਕੋਈ ਹੋਰ ਨਹੀਂ ਆਇਆ। ਹੁਣ ਅਸੀਂ ਇੱਕ ਹੋਰ ਬੋਟ ਮੰਗਾਈ ਸੀ ਕਿਉਂਕਿ ਇੱਥੇ ਮੈਡੀਕਲ ਦੀ ਲੋੜ ਆ ਤੇ ਮੈਡੀਕਲ ਫੈਸਿਲਿਟੀ ਦੀ ਬਹੁਤ ਜ਼ਿਆਦਾ ਲੋੜ ਆ, ਇੱਥੇ ਦਵਾਈਆਂ ਦੀ ਲੋੜ ਆ ਕਿਉਂਕਿ ਘਰਾਂ ਦੇ ਵਿੱਚ ਬਜ਼ੁਰਗ ਮਾਤਾਵਾਂ ਆਈਆਂ। ਤੁਹਾਨੂੰ ਇੱਕ ਤਸਵੀਰ ਹੋਰ ਦਿਖਾ ਦਾਂਗੇ, ਤੁਸੀਂ ਇੱਧਰਲੇ ਪਾਸੇ ਦੇਖੋ ਵੀ ਬਜ਼ੁਰਗ ਮਾਤਾਵਾਂ ਆਈਆਂ, ਬਜ਼ੁਰਗ ਨੇ ਘਰਾਂ ਦੇ ਵਿੱਚ, ਮਤਲਬ ਬਹੁਤ ਮੰਦੇ ਹਾਲਾਤ ਨੇ। ਤੁਸੀਂ ਥੱਲੇ ਘਰਾਂ ਦੀਆਂ ਤਸਵੀਰਾਂ ਦੇਖੋ, ਮਤਲਬ ਬੋਰਾਂ ਦਾ ਪਾਣੀ ਤੱਕ ਖਰਾਬ ਹੋ ਗਿਆ ਹੈਗਾ। ਖਾਸ ਤੌਰ ਦੇ ਉੱਤੇ ਜਿਹੜੀ ਸਾਨੂੰ ਇੱਕ ਵੱਡੀ ਚੀਜ਼ ਇੱਥੇ ਦੇਖਣ ਨੂੰ ਜਾਂ ਸੁਣਨ ਨੂੰ ਮਿਲੀ ਆ, ਉਹ ਇਹ ਸੁਣਨ ਨੂੰ ਮਿਲੀ ਆ ਵੀ ਪਿਛਲੀ ਵਾਰ ਹੜ੍ਹਾਂ ਤੋਂ ਬਾਅਦ ਕੋਈ ਮੈਡੀਕਲ ਕੈਂਪ ਨਹੀਂ ਲੱਗੇ ਇੱਥੇ, ਕੋਈ ਚੈੱਕਅਪ ਨਹੀਂ ਹੋਏ। ਹੁਣ ਵੀ ਤੁਸੀਂ ਜਿਹਦੇ ਮਤਲਬ ਕੱਪੜਿਆਂ ਦੇ ਉੱਤੇ ਪਾਣੀ ਪੈ ਜਾਂਦਾ ਗਾ ਜਾਂ ਆਹ ਕੰਧਾਂ ਆਈਆਂ ਬਿਲਕੁਲ ਵੀ ਸੁੱਕ ਨਹੀਂ ਰਹੀਆਂ। ਕੱਲ੍ਹ ਧੁੱਪ ਸੀ ਤਾਂ ਵੀ ਨਹੀਂ ਸੁੱਕ ਰਹੀਆਂ, ਅੱਜ ਥੋੜ੍ਹਾ ਜਿਹਾ ਮੌਸਮ ਉਹ ਆ ਤੇ ਮਤਲਬ ਇੰਨਾ ਜ਼ਿਆਦਾ ਇੱਥੇ ਹੋਰ ਹੀ ਤਰ੍ਹਾਂ ਦਾ ਇੱਕ ਮਤਲਬ ਬਦਬੂ ਵੀ ਆ ਰਹੀ ਆ, ਬੋਰ ਖਰਾਬ ਹੋ ਚੁੱਕੇ ਆ। ਇਹ ਵੱਡੀ ਗੱਲ ਆ, ਇਹਦੇ ਵੱਲ ਪ੍ਰਸ਼ਾਸਨ ਨੂੰ ਜ਼ਰੂਰ ਜ਼ਰੂਰ ਧਿਆਨ ਦੇਣਾ ਚਾਹੀਦਾ ਗਾ। ਜਿਵੇਂ ਇੱਥੇ ਸਾਡੇ ਨਾਲ ਇੱਕ ਸਹਿਯੋਗੀ ਨੇ, ਉਹਨਾਂ ਦੇ ਕੱਪੜਿਆਂ ਦੇ ਉੱਤੇ ਪਾਣੀ ਪਿਆ, ਹਜੇ ਪਿਛਲੇ ਦੋ ਤਿੰਨ ਘੰਟਿਆਂ ਦਾ ਪਾਣੀ ਨਹੀਂ ਸੁੱਕ ਰਿਹਾ। ਮਤਲਬ ਕਈ ਚੀਜ਼ਾਂ ਆਈਆਂ, ਪਰ ਮਤਲਬ ਇਹ ਦੇਖੋ ਵੀ ਇਹ ਕਹਿੰਦੇ ਵੀ ਸਾਨੂੰ ਮਦਦ ਤਾਂ ਕੀ ਦੇਣੀ ਸੀ, ਮੁਆਵਜ਼ਾ ਤਾਂ ਕੀ ਦੇਣਾ ਸੀ, ਸਾਡੇ ਮੈਡੀਕਲ ਕੈਂਪ ਨਹੀਂ ਲੱਗੇ, ਚੈੱਕਅਪ ਨਹੀਂ ਹੋਏ, ਪਸ਼ੂ ਅਲੱਗ ਬਿਮਾਰ ਹੋ ਰਹੇ ਆ, ਬਜ਼ੁਰਗ ਅਲੱਗ ਬਿਮਾਰ ਹੋ ਰਹੇ ਆ, ਬੱਚੇ ਅਲੱਗ ਬਿਮਾਰ ਹੋ ਰਹੇ ਆ। ਇਹ ਘਰ ਵਾਲਿਆਂ ਦੇ ਇੱਥੇ ਸੋਲਾਂ ਤੋਂ ਸਤਾਰਾਂ ਘਰ ਨੇ, ਕੁਛ ਘਰ ਬਾਹਰ ਨੇ, ਤੀਹ ਕੁ ਘਰ ਟੋਟਲ ਨੇ। ਤਾਂ ਬੱਚੇ ਇਹਨਾਂ ਨੇ ਬਾਹਰ ਭੇਜ ਦਿੱਤੇ ਨੇ ਛੋਟੇ, ਤਾਂ ਬਾਕੀ ਅ, ਬਜ਼ੁਰਗ ਔਰਤਾਂ ਤੇ ਵੱਡੇ ਇੱਥੇ ਨੇ ਕਿਉਂਕਿ ਇਹਨਾਂ ਦਾ ਮਾਲ ਡੰਗਰ ਇੱਥੇ ਆ। ਸੋ ਹਾਲਾਤ ਜਿਹੜੇ ਉਹ ਬਦ ਤੋਂ ਬੱਤਰ ਆ। ਇਹ ਅ, ਜ਼ਿਲ੍ਹਾ ਫਿਰੋਜ਼ਪੁਰ ਆ, ਹਲਕਾ ਇਹਨੂੰ ਸ਼ਹਿਰੀ ਫਿਰੋਜ਼ਪੁਰ ਪੈਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਹੁਣ ਇੱਕ ਟੀਮ ਆਈ ਆ ਜਿਹੜੀ ਮੈਡੀਕਲ ਫੈਸਿਲਿਟੀ ਇਹਨਾਂ ਲਈ ਲੈ ਕੇ ਆਈ ਆ। ਕੁਝ ਦਵਾਈਆਂ ਦੀ ਲੋੜ ਸੀ, ਓਡੋਮਾਸ ਦੀ ਲੋੜ ਸੀ ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਸੋ ਕੁਝ ਖਾਸ ਕਰਕੇ ਸਿਰ ਦੁਖ ਰਿਹਾ ਹੈਗਾ ਬੰਦਿਆਂ ਨੂੰ, ਸਾਹ ਔਖੇ ਆਉਂਦੇ ਆ, ਸੋ ਸਾਰੀਆਂ ਦਵਾਈਆਂ ਹੁਣ ਲੈ ਕੇ ਆਏ ਆ। ਸੋ ਆ ਤੁਸੀਂ ਦੇਖ ਸਕਦੇ ਹੋ। ਤੇ ਆ ਇਹਨਾਂ ਦੇ ਕੋਲੇ ਇੱਕ ਆਪਦੀ ਕਿਸ਼ਤੀ ਆ ਜਿਹੜੀ ਚੱਪੂਆਂ ਵਾਲੀ, ਜਿਹੜੀ ਇਹਨਾਂ ਨੇ ਪਿਛਲੇ ਸਾਲ ਖਰੀਦੀ ਸੀ। ਤਾਂ ਇਹਨੂੰ ਮਤਲਬ ਕੈਰੀ ਕੈਰੀ ਕਰਨਾ ਮਤਲਬ ਬਹੁਤ ਔਖਾ ਗਾ, ਤੁਸੀਂ ਇਹ ਵੀ ਦੇਖ ਸਕਦੇ ਹੋ, ਇਹਨੂੰ ਲੈ ਕੇ ਆਉਣਾ ਬਹੁਤ ਔਖਾ ਗਾ। ਸੋ ਆ ਮੋਟਰ ਬੋਟ ਤੇ ਹੁਣ ਮੈਡੀਕਲ ਇਹਨਾਂ ਤੋਂ ਏਡ ਮੰਗਾਈ ਆ। ਸੋ ਵੱਡੇ ਤੌਰ ਦੇ ਉੱਤੇ ਆਪਾਂ ਕਹਿ ਦਈਏ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਇਹ ਵੱਡੇ ਤੌਰ ਦੇ ਉੱਤੇ ਮਤਲਬ ਵੱਡਾ ਰੋਲ ਨਿਭਾ ਰਹੀਆਂ ਹੈਗੀਆਂ, ਚਾਹੇ ਉਹ ਡਾਕਟਰਾਂ ਦੀਆਂ ਟੀਮਾਂ ਹੋਣ, ਚਾਹੇ ਉਹ ਮਨਜੋਤ ਬਾਈ ਵਰਗੇ ਨੌਜਵਾਨ ਹੋਣ, ਜਿਹੜੇ ਮਤਲਬ ਸਾਰੇ ਪੰਜਾਬ ਦੇ ਵਿੱਚ ਹੀ ਵੱਡਾ ਰੋਲ ਜਿਹੜਾ ਉਹ ਨਿਭਾ ਰਹੇ ਨੇ।
ਤੇ ਜਿਹੜੇ ਘਰਾਂ ਦੇ ਵਿੱਚ ਆਉਣੇ ਆ, ਦੇਖੋ ਉਹੀ ਚੜ੍ਹਦੀ ਕਲਾ ਦਾ ਸੁਨੇਹਾ ਮਿਲਦਾ, ਚਾਹ ਪਾਣੀ ਸਾਰਾ ਕੁਝ। ਮਤਲਬ ਉਹ ਪਹਿਲਾਂ ਪੁੱਛਦਾ ਵੀ ਤੁਸੀਂ ਦੱਸੋ ਵੀ ਕੀ ਲਓਗੇ। ਤੁਸੀਂ ਇਹ ਦੇਖੋ ਵੀ ਕਿੰਨਾ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿਹੜੇ ਵੋਟਾਂ ਲੈ ਕੇ ਜਾਂਦੇ ਆ ਉਹ ਇਹਨਾਂ ਨੂੰ ਕੀ ਦੇ ਰਹੇ ਆ, ਇਹ ਤੁਸੀਂ ਦੇਖੋ। ਇਹ ਮਤਲਬ ਬਹੁਤ ਨਿਰਾਸ਼ਾ ਵਾਲੀ ਗੱਲ ਆ, ਸਾਡੇ ਕੋਲੇ ਸ਼ਬਦ ਨਹੀਂ ਕਹਿਣ ਨੂੰ, ਬਹੁਤ ਦੁੱਖ ਲੱਗਦਾ ਗਾ ਇਹ ਦੇਖ ਕੇ।